KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਬਲਾਕ ਸੈਨਾ ਅਧੀਨ ਆਉਂਦੇ ਪਿੰਡ ਮੌੜ ਨਾਭਾ ਵਿਖੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਸਿੱਖ ਸੇਵਾ ਸੋਸਾਇਟੀ ਪੰਜਾਬ ਵੱਲੋਂ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਛੇ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕੀਤੇ ਗਏ, ਜਿਸ ਵਿੱਚ ਵਿਆਹ ਦੀਆਂ ਸਾਰੀਆਂ ਰਸਮਾਂ ਧਾਰਮਿਕ ਰੀਤੀ ਰਿਵਾਜਾਂ ਮੁਤਾਬਕ ਕੀਤੀਆਂ ਗਈਆਂ। ਦਸ ਵਜੇ ਦੇ ਕਰੀਬ ਵੱਖ-ਵੱਖ ਪਿੰਡਾਂ ਤੋਂ ਲਾੜੇ ਸਮੇਤ ਬਰਾਤ ਪਿੰਡ ਮੌੜ ਨਾਭਾ ਵਿਖੇ ਪਹੁੰਚ ਗਈ। ਭਾਈ ਜਗਸੀਰ ਸਿੰਘ ਮੌੜ ਅਤੇ ਜਥੇਦਾਰ ਲਖਵਿੰਦਰ ਸਿੰਘ ਮੌੜ ਤੇ ਸੁਸਾਇਟੀ ਆਗੂਆਂ ਵੱਲੋਂ ਆਈ ਬਰਾਤ ਅਤੇ ਪਤਵੰਤੇ ਸੱਜਣਾਂ ਨੂੰ ਜੀ ਆਇਆਂ ਆਖਦਿਆਂ ਨਿੱਘਾ ਸਵਾਗਤ ਕੀਤਾ ਗਿਆ। ਸਿੱਖ ਸੇਵਾ ਸੁਸਾਇਟੀ ਦੇ ਵਿਦਿਆਲਿਆ ਦੇ ਵਿਦਿਆਰਥਣਾਂ ਵੱਲੋਂ ਧਾਰਮਿਕ ਸ਼ਬਦ ਗਾਇਨ ਕਰਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ। ਆਨੰਦ ਕਾਰਜ ਦੀ ਰਸਮ ਤੋਂ ਬਾਅਦ ਬਰਾਤੀਆਂ ਦੇ ਮਨੋਰੰਜਨ ਲਈ ਗਾਇਕ ਪੀਟਰ ਬਾਵਾ ਤੇ ਗੀਤਕਾਰ ਸਰਬਾ ਮਾਨ ਆਦਿ ਪੰਜਾਬੀ ਭੰਗੜੇ ਦੀ ਟੀਮ ਵੱਲੋਂ ਸੱਭਿਆਚਾਰੀ ਗੀਤਾਂ ਅਤੇ ਬੋਲੀਆਂ ਨਾਲ ਹਾਜ਼ਰੀ ਲਗਵਾਈ ਗਈ। ਸਿੱਖ ਸੇਵਾ ਸੁਸਾਇਟੀ ਦੇ ਪ੍ਰਮੁੱਖ ਆਗੂ ਭਾਈ ਜਗਸੀਰ ਸਿੰਘ ਮੌੜ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਸਿੱਖ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਲੋੜਵੰਦ ਲੜਕੀਆਂ ਦੀ ਸ਼ਾਦੀ ਕੀਤੀ ਜਾਂਦੀ ਹੈ ਤੇ ਇਸ ਵਾਰ ਵੀ ਛੇ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਕੀਤੇ ਗਏ ਸਨ ਅਤੇ ਯੋਗਤਾ ਅਨੁਸਾਰ ਪੇਟੀ, ਬੈੱਡ, ਅਲਮਾਰੀ, ਮੇਜ਼, ਕੁਰਸੀਆਂ ਤੋਂ ਇਲਾਵਾ ਘਰੇਲੂ ਲੋੜੀਂਦਾ ਸਮਾਨ ਦਿੱਤਾ ਗਿਆ ਅਤੇ ਸ਼ਾਮ ਪੰਜ ਵਜੇ ਦੇ ਕਰੀਬ ਲੜਕੀਆਂ ਦੀਆਂ ਡੋਲੀਆਂ ਅਸ਼ੀਰਵਾਦ ਦੇ ਕੇ ਰੁਖਸਤ ਕੀਤੀਆਂ ਗਈਆਂ। ਭਾਈ ਜਗਸੀਰ ਸਿੰਘ ਮੌੜ ਨੇ ਕਿਹਾ ਕਿ ਇਹ ਕਾਰਜ ਸਾਰੇ ਸਮਾਜ ਸੇਵੀ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਸਦਕਾ ਹੀ ਸੰਪੂਰਨ ਹੁੰਦੇ ਹਨ, ਜੋ ਅੱਜ ਵੀ ਆਪਣੀ ਜਨਮ ਭੂਮੀ ਨੂੰ ਪਿਆਰ ਕਰਦੇ ਹਨ ਅਤੇ ਵਿਦੇਸ਼ਾਂ ਵਿੱਚ ਬੈਠ ਕੇ ਵੀ ਲੋੜਵੰਦ ਲੋਕਾਂ ਦੀ ਸਹਾਇਤਾ ਕਰਦੇ ਹਨ। ਆਓ ਦਿਖਾਉਂਦੇ ਹਾਂ ਉਸ ਮਹਾਨ ਕਾਰਜ ਦੀਆਂ ਤਸਵੀਰਾਂ ਜੋ ਸਾਡੀ ਟੀਮ ਵੱਲੋਂ ਆਪਣੇ ਕੈਮਰੇ ਦੀ ਅੱਖ ਵਿੱਚ ਕੈਦ ਕੀਤੀਆਂ। ਜੁੜੇ ਰਹੋ ਕੈਰੇ ਲਾਈਵ ਸਟਾਰ ਦੇ ਨਾਲ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, ਕੈਰੇ ਲਾਈਵ ਸਟਾਰ।
ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਬਾਬਲ ਮੇਰਾ ਬੜ ਸਮਰੱਥਾ, ਬਾਬਲ ਮੇਰਾ ਬੜ।
ਬੜ ਸਮਰੱਥਾ। ਕਰਨ ਕਰਨ ਪ੍ਰਭ ਹਾਰਾ, ਕਰਨ ਕਰਨ ਪ੍ਰਭ ਹਾਰਾ, ਬਾਬਲ ਮੇਰਾ ਬੜ ਸਮਰੱਥਾ, ਬਾਬਲ ਮੇਰਾ ਬੜ ਸਮਰੱਥਾ। ਹਰ ਚਰਨ ਕਮਲ ਕੀ ਟੇਕ, ਹਰ ਚਰਨ ਕਮਲ ਕੀ ਟੇਕ, ਹਰ ਚਰਨ ਕਮਲ ਕੀ ਟੇਕ, ਹਰ ਚਰਨ ਕਮਲ ਕੀ ਟੇਕ। ਸਤਿਗੁਰ ਦਿੱਤੀ ਤਿਸ ਕੈ ਬਲਰਾਮ ਜੀਓ, ਬਲਰਾਮ ਜੀਓ। ਬਾਬਲ ਮੇਰਾ ਬੜ ਸਮਰੱਥਾ, ਬਾਬਲ ਮੇਰਾ ਬੜ ਸਮਰੱਥਾ।
ਮੈਂਬਰ ਸਮੂਹ ਪੰਚਾਇਤ ਬੈਠੀ ਹੈ, ਹਾਜ਼ਰੀ ਲਵਾ ਰਹੀ ਹੈ। ਬਹੁਤ ਹੀ ਸਤਿਕਾਰਯੋਗ ਸਾਡੇ ਭਰਾ ਕੈਨੇਡਾ ਤੋਂ ਵੀਰ ਇੰਦਰਪਾਲ ਸਿੰਘ ਜੀ ਲਖਨੌਰ ਸਾਹਿਬ ਹਰਿਆਣਾ ਤੋਂ ਸਾਡੇ ਵਿੱਚ ਆਏ ਹੈ। ਮੈਂ ਬੇਨਤੀ ਕਰੂੰਗਾ ਵੀ ਸਟੇਜ ਤੇ ਆ ਜਾਓ, ਵੀਰ ਜਸਵਿੰਦਰ ਸਿੰਘ ਉਹਨਾਂ ਦੇ ਨਾਲ ਹੈ। ਵੀਰ ਜੀ ਸਟੇਜ ਤੇ ਆ ਜਾਓ ਪਲੀਜ਼। ਹਾਂ ਆ ਜਾਓ, ਓਕੇ। ਮੈਡਮ ਦਵਿੰਦਰ ਕੌਰ ਜੀ ਬਰਨਾਲਾ, ਜੇ ਮੇਰੀ ਆਵਾਜ਼ ਨੂੰ ਸੁਣਦੇ ਆ ਤਾਂ ਸਟੇਜ ਤੇ ਆ ਜਾਓ ਜੀ। ਟੀਚਰ ਸਾਹਿਬਾਨ ਕਮਿੰਗ ਪਲੀਜ਼ ਸਟੇਜ।
ਵਾਹਿਗੁਰੂ।
ਮੈਂ ਜਿਹੜੇ ਬੱਚਿਆਂ ਦੇ ਨਾਂ ਬੋਲਣ ਲੱਗਿਆ, ਬਾਈ ਗੁਰਜੰਟ ਸਿੰਘ ਜੀ ਚੱਕਰ ਤੋਂ, ਉਹ ਵੀ ਇੱਥੇ ਸਟੇਜ ਤੇ ਸਾਡੇ ਨੇੜੇ ਰਹਿਣ, ਚਾਹ ਪਾਣੀ ਪੀ ਕੇ।
ਵਾਹਿਗੁਰੂ,
ਪਹਿਲਾ ਜਿਹੜਾ ਮੁੰਡੇ ਦਾ ਮੈਂ ਨਾਮ ਬੋਲ ਰਿਹਾ ਜੀ, ਅਰਸ਼ਦੀਪ ਸਿੰਘ ਸਨ ਆਫ ਕਰਮਜੀਤ ਸਿੰਘ ਢੱਲਵਾ। ਕਿਹੜਾ ਸਿੰਘ ਹੈ? ਅਰਸ਼ਦੀਪ ਸਿੰਘ ਕਰਮਜੀਤ ਸਿੰਘ ਢੱਲਵਾ। ਉਹ ਆਓ ਜੀ, ਉੱਠ ਕੇ ਇੱਧਰ ਦੀ ਐਂਟਰ ਕਰੋ। ਇਹਨਾਂ ਦੇ ਨਾਲ ਜਿਹੜੀ ਕੁੜੀ ਨੇ ਬੈਠਣਾ ਹੈ, ਹਰਮਨ ਜੋਤੀ ਕੌਰ ਪੁੱਤਰੀ ਰਾਜਕੁਮਾਰ ਤਪਾ, ਉਹ ਬੱਚੀ ਆਵੇ। ਸੁਣਨ ਦੇ ਵਿੱਚ ਮੈਨੂੰ ਇਹੀ ਆਇਆ ਸੀ ਵੀ ਇਹ ਬੱਚੀ ਦੇ ਮਾਂ-ਬਾਪ ਦੋਹੇ ਨਹੀਂ ਹੈਗੇ। ਇਹ ਬੱਚੀ ਇਹ ਮੁੰਡੇ ਦੇ ਨਾਲ ਬੈਠੂਗੀ। ਜਿਹੜੇ ਮੈਂ ਦੋ ਨਾਂ ਬੋਲੇ ਐ, ਇਹਨਾਂ ਨੂੰ ਪਿਆਰ ਸਤਿਕਾਰ ਦੇ ਨਾਲ ਬਹਾਇਆ ਜਾਵੇ। ਅਰਸ਼ਦੀਪ ਸਿੰਘ ਆ ਗਿਆ ਜੀ, ਬੱਚੀ ਉਹਦੇ ਨਾਲ ਹਰਮਨ ਜੋਤੀ, ਜੇ ਮੇਰੀ ਆਵਾਜ਼ ਨੂੰ ਸੁਣਦੀ ਹੈ ਆ ਕੇ ਮੁੰਡੇ ਦੇ ਨਾਲ ਬੈਠੇ। ਲੈ ਕੇ ਆਓ ਜੀ, ਕੁੜੀ ਕਿੱਥੇ ਹੈਗੀ? ਅਗਲਾ ਬੋਲਦਾ ਫਿਰ ਗੜਬੜ ਹੋ ਜੂਗੀ ਨਾ। ਇਹਨਾਂ ਨੂੰ ਬਹਾਓ ਬੱਲਾ ਇੱਥੇ ਸਤਿਕਾਰ ਦੇ ਨਾਲ, ਇਹਨਾਂ ਦੇ ਨਾਲ ਕੁੜੀ ਹਰਮਨ ਜੋਤੀ ਕੌਰ ਤਪਾ, ਉਹ ਕੁੜੀ ਆਓ ਜੀ।
ਉਸ ਤੋਂ ਬਾਅਦ ਜਿਹੜਾ ਅਗਲਾ ਨਾਮ ਹੈ ਮੁੰਡੇ ਦਾ ਬੋਲ ਰਹੇ ਆ, ਬਲਵੰਤ ਸਿੰਘ ਸਨ of ਕਾਲਾ ਸਿੰਘ, ਰਾਮਨਗਰ, ਜ਼ਿਲ੍ਹਾ ਮਾਨਸਾ। ਇਹ ਨੌਜਵਾਨ ਵੀਰ ਉੱਥੇ ਕੁੜੀ ਦੀ ਜਗ੍ਹਾ ਛੱਡ ਕੇ ਇੱਧਰ ਬੈਠੇ। ਇਹਦੇ ਨਾਲ ਜਿਹੜੀ ਕੁੜੀ ਨੇ ਬਹਿਣਾ ਪ੍ਰਵੀਨ ਕੌਰ ਪੁੱਤਰੀ ਹਾਕਮ ਸਿੰਘ ਢਿੱਲਵਾ। ਇਹ ਉਹ ਬੱਚੀ ਆ ਢਿੱਲਵਾ ਦੀ ਜਿਨ੍ਹਾਂ ਦਾ ਮਕਾਨ ਵੀ ਡਿੱਗਿਆ ਪਿਆ, ਇਸ ਵੇਲੇ ਤਰਪਾਲ ਲਾਈ ਆ ਘਰੇ। ਮਕਾਨ ਡਿੱਗਿਆ ਹੋਇਆ, ਵਿਆਹ ਕਰਨੀ ਤਾਂ ਦੂਰ ਦੀ ਗੱਲ ਆ, ਮੈਂ ਅੱਖੀਂ ਦੇਖ ਕੇ ਆਇਆ ਸੀ। ਮਕਾਨ ਡਿੱਗਿਆ ਹੋਇਆ, ਤਰਪਾਲ ਲਾਈ ਹੈ। ਤਿੰਨ ਭੈਣਾਂ ਨੇ ਸ਼ਾਇਦ, ਦੋਹੇ ਬੱਚੀਆਂ ਆਓ ਜੀ। ਪਹਿਲਾਂ ਬੱਚੀ ਜਿਹੜੀ ਮੈਂ ਬੋਲੀ ਆ ਹਰਮਨ ਜੋਤੀ ਕੌਰ, ਉਹ ਪਹਿਲੇ ਮੁੰਡੇ ਦੇ ਨਾਲ ਸੱਜੇ ਹੱਥ ਬੈਠੇ। ਦੂਜੀ ਬੱਚੀ ਪ੍ਰਵੀਨ ਕੌਰ ਢੱਲਵਾ ਤੋਂ, ਉਹ ਆਵੇ। ਅਗਲੇ ਮੈਂ ਬੱਚਿਆਂ ਦੇ ਨਾਮ ਫੇਰ ਬੋਲਦਾ, ਫਿਰ ਗੜਬੜ ਹੋ ਜਾਂਦੀ ਹੈ ਕਈ ਵਾਰ। ਇਹ ਬੱਚੇ ਧਿਆਨ ਦੇ ਨਾਲ ਬੈਠਣ। ਜਿਹੜੇ ਜਿੰਨੇ ਵੀ ਵੀਰ ਸਾਹਮਣੇ ਭੈਣਾਂ ਖੜੀਆਂ ਨੇ, ਬਹਿ ਜਾਓ ਜੀ, ਗੱਲ ਨਹੀਂ ਬਣਨੀ, ਹਵਾ ਨਹੀਂ ਪੈਂਦੀ, ਗਰਮੀ ਬਹੁਤ ਆ। ਬਹਿ ਜਾ ਕਰੋ ਡਿਸਪਲਿਨ ਦੇ ਨਾਲ। Kaire live channel ਜਿਹੜਾ ਤੁਹਾਨੂੰ ਦਿਖਾ ਰਿਹਾ ਤੇ ਸਾਨੂੰ ਲੋਕ ਬਾਅਦ ਚ ਲਾਹਨਤਾਂ ਪਾਉਣਗੇ ਵੀ ਯਾਰ ਤੁਹਾਨੂੰ ਕਾਰਜ ਨਹੀਂ ਕਰਨੇ ਆਉਂਦੇ, ਇਦਾਂ ਬਹਿ ਜਾਂਦੇ ਹੋ। ਢੰਗ ਨਾਲ ਬੈਠਿਆ ਕਰੋ, ਸੋਹਣੇ ਲੱਗੋ, ਦੁਨੀਆ ਦੇ ਵਿੱਚ ਤੁਹਾਡਾ ਮੈਸੇਜ ਜਾਣਾ ਹੈ। ਪਹਿਲੇ ਮੁੰਡੇ ਦੇ ਨਾਲ ਕੁੜੀ ਹਰਮਨ ਜੋਤੀ ਬੈਠਣੀ ਹੈ ਜੀ। ਆਓ ਜਲਦੀ, ਕਿੱਥੇ ਹੈਗੀ? ਦੋ ਕੁੜੀਆਂ ਬੋਲੀਆਂ ਮੈਂ, ਜਲਦੀ ਆਓ। ਹਰਮਨ ਜੋਤੀ ਕੌਰ ਪੁੱਤ ਤੁਹਾਡਾ ਨਾ ਇੱਧਰ, ਤੁਸੀਂ ਪੁੱਤ ਇੱਧਰਲੀ ਸਾਈਡ ਆਓ ਫਿਰ, ਇੱਧਰਲੀ ਮੁੰਡੇ ਦੇ ਇੱਧਰਲੀ ਸਾਈਡ ਆਓ ਜੀ, ਇੱਧਰਲੀ ਸਾਈਡ ਆਓ। ਉਹਦੇ ਨਾਲ ਹੋਰ ਕੁੜੀ ਬੈਠੂ, ਫਿਰ ਮਿਸਟੇਕ ਹੋ ਤਾਂ ਹੀ ਮੈਂ ਤੀਜਾ ਨਾਂ ਨਹੀਂ ਸੀ ਬੋਲਿਆ, ਗਲਤ ਹੋ ਜਾਂਦਾ ਗੱਲ। ਹਾਂ, ਇੱਧਰਲੇ ਪਾਸੇ ਬੈਠੋ। ਸਨਮਦੀਪ ਸਿੰਘ ਬੂਟਾ ਸਿੰਘ ਧਨੌਲੇ ਤੋਂ ਤੀਜਾ ਮੁੰਡਾ। ਇਹਦੇ ਨਾਲ ਜਿਹੜੀ ਕੁੜੀ ਨੇ ਬਹਿਣਾ ਲక్ష్ਮੀ ਕੌਰ ਰਾਜੂ ਸਿੰਘ ਸੰਗਰੂਰ। ਇਹ ਕੁੜੀ ਦੇ ਵੀ ਮਾਤਾ ਪਿਤਾ ਜਿਹੜੇ ਹੈ ਨਹੀਂ ਸੀਗੇ, ਦਾਦੀ ਪਾਲ ਰਹੀ ਹੈ। ਇਦਾਂ ਦੇ ਬੱਚਿਆਂ ਦੀ ਅਸੀਂ ਐਤਕੀ ਚੋਣ ਕੀਤੀ ਸੀ ਵੀ ਉਹ ਜਿਹੜੇ ਸੱਚਮੁੱਚ ਹੀ ਲੋੜਵੰਦ ਆ ਉਹਨਾਂ ਦੇ ਵਿਆਹ ਕੀਤੇ ਜਾਣ। ਧਨੌਲੇ ਵਾਲੇ ਮੁੰਡੇ ਦੇ ਨਾਲ ਲక్ష్ਮੀ ਕੌਰ, ਇਹ ਇਹ ਕੁੜੀ ਦੇ ਬਈ ਨਾਲ ਬਹਿ ਜਾ ਤੂੰ ਥੋੜਾ ਜਿਹਾ ਇੱਧਰ ਨੂੰ ਹੋ ਕੇ। ਇਹਦੇ ਨਾਲ ਕੁੜੀ ਜਿਹੜੀ ਸੱਜੇ ਪਾਸੇ ਬੈਠੂਗੀ, ਲక్ష్ਮੀ ਕੌਰ।
ਹਮ ਕਰ ਸਾਜਨ ਆਏ, ਹਮ ਕਰ ਸਾਜਨ ਆਏ।
ਸਹਜ ਮਿਲਾਏ ਹਰ ਮਨ ਪਾਏ, ਪੰਚ ਮਿਲੈ ਸੁਖ ਪਾਇਆ। ਸਹਿਜ ਮਿਲਾਏ ਹਰ ਮਨ ਪਾਏ, ਪੰਚ ਮਿਲੈ ਸੁਖ ਪਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ। ਸਾਈ ਵਸੇਤੀ ਮਨ ਲਾਇਆ, ਜਿਸ ਸੇਤੀ ਮਨ ਲਾਇਆ, ਜਿਸ ਸੇਤੀ ਮਨ ਲਾਇਆ। ਹਮ ਕਰ ਸਾਜਨ ਆਏ, ਹਮ ਕਰ ਸਾਜਨ ਆਏ, ਹਮ ਕਰ ਸਾਜਨ ਆਏ, ਹਮ ਕਰ ਸਾਜਨ ਆਏ। ਅਨ ਦਿਨ ਮੇਲ ਪਿਆ ਮਨ ਮਨਿਆ, ਕਰ ਮੰਦਰ ਸੋਹਾਏ। ਅਨ ਦਿਨ ਮੇਲ ਪਿਆ ਮਨ ਮਨਿਆ, ਕਰ ਮੰਦਰ ਸੋਹਾਏ। ਪੰਚ ਸ਼ਬਦ ਤੁਨ ਅਨਹਦ ਵਾਜੇ, ਹਮ ਕਰ ਸਾਜਨ ਆਏ। ਪੰਚ ਸ਼ਬਦ ਤੁਨ ਅਨਹਦ ਵਾਜੇ, ਹਮ ਕਰ ਸਾਜਨ ਆਏ।
ਲਾਮ ਦਾ ਪਾਠ ਸਰਵਣ ਕਰਵਾਉਣਗੇ। ਆਪਾਂ ਸਾਰਿਆਂ ਨੇ ਬੈਠ ਕੇ ਉਸ ਲਾਮ ਦਾ ਪਾਠ ਸਰਵਣ ਕਰਨਾ ਹੈ। ਉਸ ਤੋਂ ਬਾਅਦ ਉਸੇ ਹੀ ਲਾਮ ਦਾ ਕੀਰਤਨ ਆਰੰਭ ਹੋਵੇਗਾ। ਜਦ ਕੀਰਤਨ ਆਰੰਭ ਹੋਵੇ ਤਾਂ ਆਪ ਸਭ ਨੇ ਗੁਰੂ ਸਾਹਿਬਾਂ ਨੂੰ ਨਮਸਕਾਰ ਕਰਕੇ ਖੜੇ ਹੋਣਾ ਹੈ ਅਤੇ ਗੁਰੂ ਸਾਹਿਬਾਨਾਂ ਨੂੰ ਸੱਜੇ ਹੱਥ ਰੱਖਦੇ ਹੋਏ, ਭਾਵ ਪਰਲੀ ਸਾਈਡ ਦੇ ਹੁੰਦੇ ਹੋਏ ਪਰਿਕਰਮਾ ਕਰਨੀ ਹੈ। ਜਲਦਬਾਜ਼ੀ ਨਹੀਂ ਕਰਨੀ, ਬਹੁਤ ਹੌਲੀ ਹੌਲੀ ਟਿਕਾ ਦੇ ਨਾਲ ਪਰਿਕਰਮਾ ਕਰਨੀ ਹੈ। ਪਰਿਕਰਮਾ ਕਰਨ ਤੋਂ ਬਾਅਦ ਆਪਣੀ ਹੀ ਜਗ੍ਹਾ ਤੇ ਜਿੱਥੇ ਜਿੱਥੇ ਆਪ ਬੈਠੇ ਹੋ, ਇਸੇ ਹੀ ਜਗ੍ਹਾ ਤੇ ਆ ਕੇ ਨਮਸਕਾਰ ਕਰਕੇ ਦੁਬਾਰਾ ਫਿਰ ਬੈਠ ਜਾਣਾ ਹੈ। ਇਸੇ ਤਰ੍ਹਾਂ ਚਾਰ ਲਾਵਾਂ ਦਾ ਪਾਠ ਹੋਣਾ ਹੈ, ਚਾਰ ਹੀ ਵਾਰ ਕੀਰਤਨ ਹੋਵੇਗਾ ਤੇ ਆਪ ਨੇ ਚਾਰ ਹੀ ਵਾਰ ਪਰਿਕਰਮਾ ਕਰਨੀ ਹੈ। ਸੋ ਇਹ ਬੇਨਤੀ ਪ੍ਰਵਾਨ ਕਰਨੀ। ਆਓ ਪਹਿਲੀ ਲਾਮ ਦਾ ਪਾਠ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਈ ਮਹਲਾ ਚੌਥਾ।
ਹਰ ਪਹਿਲੜੇ ਲਾਭ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਤੇ ਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲ ਵਿਖ ਪਾਪ ਗਵਾਇਆ। ਸਹਿਜ ਹੁਆ ਬੜ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਨਾ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ।
ਚਲੋ ਜੀ।
ਚਲੋ ਭਾਈ ਪਿਆਰ ਨਾਲ।
ਹਰ ਪਹਿਲੜੀ ਲਾਭ ਪਰ ਬੇਰਤੀ ਕਰਮ ਦ੍ਰਿੜਾਇਆ ਬਲ ਰਾਮ ਜੀਓ।
ਉਧਰੋਂ ਪਹਿਲੇ ਪਹਿਲੇ ਬੰਦੇ ਨੂੰ ਤੁਰ ਪੈਣ ਦਿਓ ਜੀ, ਮਗਰ ਮਗਰ ਤੁਰੇ ਜਾਓ ਕੋਈ ਨਾ।
ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲ ਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਤੇ ਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਤੋ ਸਭ ਕਿਲ ਵੇਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹਿ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਜਨ ਕਹਿ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਹਰ ਪਹਿਲੜੀ ਲਾਭ।
ਕਿ ਆਪਾਂ ਫਿਰ ਨਾਲ ਦੀ ਨਾਲ ਹੀ ਜਿਹੜਾ ਕੱਲੇ ਕੱਲੇ ਪਰਿਵਾਰ ਨੂੰ ਡਿਸੇਬਲ ਨੂੰ ਉੱਠਣ ਜੇ ਨਹੀਂ ਦੇਣਾ ਆਪਾਂ। ਮਤਲਬ ਮੈਨੂੰ ਤਾਂ ਐ ਲੱਗਦਾ ਯਾਰ ਵੀ ਤੁਸੀਂ ਦੱਸ ਦਿਓ ਕੁਰਸੀਆਂ ਨਾ ਲਾਈਏ ਤਾਂ ਵਧੀਆ, ਜੇ ਕੁਰਸੀਆਂ ਲਾਤੀਆਂ ਬੜਾ ਥਾਂ ਰੁਕ ਜੂ, ਗੱਲ ਜੀ ਨਹੀਂ ਬਣਦੀ। ਟਿਕੇ ਬੈਠੇ ਸਾਰੇ ਨਜ਼ਾਰੇ ਨਾਲ ਗੱਲ ਬਣ ਜਾਣੀ ਹੈ। ਤੇ ਜੇ ਆਪਣੇ ਦਰਮਿਆਨ ਬਾਈ ਪੀਟਰ ਬਾਬਾ ਜੀ ਆ ਗਏ ਤਾਂ ਮਾੜਾ ਜਿਹਾ ਮੈਨੂੰ ਦੱਸ ਦਿਓ, ਕਿਉਂਕਿ ਉਹ ਢਲਵੀਂ ਆ ਗਏ ਸੀ। ਤੇ ਉਦੋਂ ਪਹਿਲਾਂ ਜਿਹੜੀ ਬੱਚਿਆਂ ਦੀ ਗੱਤਕਾ ਆਈਟਮ ਹੈ, ਆਪਦੀ ਤਿਆਰੀ ਕਰ ਲਿਓ ਕਿਰਪਾ ਕਰਕੇ। ਮਹਾਰਾਜ ਦੇ ਸੇਵਾ ਆਉਣ ਤੋਂ ਬਾਅਦ ਗੱਤਕੇ ਤੋਂ ਆਪਾਂ ਸ਼ੁਰੂ ਕਰਾਂਗੇ। ਜਿਵੇਂ ਜਿਵੇਂ ਬੈਠੇ ਹੋ ਆਪਾਂ ਉਦਾਂ ਕੱਲੇ ਕੱਲੇ ਬੱਚੇ ਦਾ ਸ਼ਗਨ ਕਰਾ ਲਿਆਂਗੇ। ਪਹਿਲੇ ਬੱਚੇ ਦਾ ਉਹਦੇ ਰਿਸ਼ਤੇਦਾਰ ਭੈਣ ਭਾਈ ਕਰ ਲੈਣਗੇ, ਫਿਰ ਦੂਜੇ ਦਾ ਇਦਾਂ ਵੀ ਨਾ ਉੱਠਿਆ ਜਾਂ ਬੜਾ ਡਿਸਪਲਨ ਜਾਂ ਹਿੱਲੇ ਨਾ। ਤੇ ਆਨੰਦ ਕਾਰਜ ਹੋ ਗਏ ਆ। ਮਹਾਰਾਜ ਦੇ ਸਰੂਪ ਜਾਣ ਤੋਂ ਬਾਅਦ ਆ ਜਿਹੜੇ ਪਾਣੀ ਪਿਆਉਂਦੇ ਫਿਰਦੇ ਸੀ, ਤੁਹਾਡੇ ਵਾਸਤੇ ਠੰਡਾ ਸ਼ੇਕ ਤਿਆਰ ਹੋ ਚੁੱਕਿਆ ਹੈ। ਕੱਲੇ ਕੱਲੇ ਬੰਦੇ ਤੱਕ ਸ਼ੇਕ ਪਿਆਓ ਆਰਾਮ ਨਾਲ। ਤੇ ਨਾਲ ਦੀ ਨਾਲ ਆਪਾਂ ਸਫਾਈ ਰੱਖਣੀ ਹੈ।
ਆਓ ਨਿੱਕਾ ਇੱਥੇ ਖਿੱਚ ਕੇ ਘਰ।
ਹਾਂ ਬੱਲੇ,
ਆ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜਮਤ ਦੀ। ਪੈਸਾ ਭੋਏ ਜਨਾਨੀ ਤਿੰਨੇ ਕਤਲ ਕਰਾਉਂਦੇ ਨੇ, ਚੰਗੇ ਰਿਸ਼ਤੇਦਾਰ ਤਾਂ ਕਰਮਾਂ ਨਾਲ ਤੇ ਆਉਂਦੇ ਨੇ। ਚੰਗੇ ਰਿਸ਼ਤੇਦਾਰ ਤਾਂ ਕਰਮਾਂ ਨਾਲ ਤੇ ਆਉਂਦੇ ਨੇ, ਚੰਗੇ ਰਿਸ਼ਤੇਦਾਰ ਤਾਂ ਕਰਮਾਂ ਨਾਲ ਤੇ ਆਉਂਦੇ ਨੇ। ਪੈਸਾ ਭੋਏ ਜਨਾਨੀ ਤਿੰਨੇ ਕਤਲ ਕਰਾਉਂਦੇ ਨੇ, ਪੈਸਾ ਭੋਏ ਜਨਾਨੀ ਤਿੰਨੇ ਕਤਲ ਕਰਾਉਂਦੇ ਨੇ, ਚੰਗੇ ਰਿਸ਼ਤੇਦਾਰ ਤਾਂ ਕਰਮਾਂ ਨਾਲ ਤੇ ਆਉਂਦੇ ਨੇ।
ਛੇ ਸੌ ਯੂਨਿਟ ਮਾਫੀ ਦਾ ਜ਼ਿਕਰ ਕਰਦੀ ਆ, ਉਥੇ ਸ਼ਹੀਦ ਪਰਿਵਾਰ ਨੂੰ ਪਚਵੰਜਾ ਹਜ਼ਾਰ ਤਿੰਨ ਸੌ ਛਿਆਲੀ ਰੁਪਏ ਬਿੱਲ ਆਇਆ ਹੋਇਆ।
ਥੋੜੇ ਦਿਨ ਪਹਿਲਾਂ ਹੀ ਨੌਜਵਾਨ ਪੁੱਤ ਚੜ੍ਹਾਈ ਕੀਤਾ, ਅੱਜ ਉਹਦੀਆਂ ਮੋੜਵੀਆਂ ਮਕਾਨਾਂ ਆਈਆਂ ਸੀ, ਘਰੇ ਕਮਾਉਣ ਵਾਲਾ ਕੋਈ ਨਹੀਂ। ਤੇ ਜੇ ਸ਼ਹੀਦ ਪਰਿਵਾਰ ਦਾ ਮੀਟਰ ਪੱਟਿਆ ਜਾਂਦਾ, ਸਾਡੀ ਅਣਖ ਇੱਜ਼ਤ ਕੋਈ ਨਹੀਂ ਸੀ ਰਹਿਣੀ। ਅਸੀਂ ਅੱਜ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ ਵੱਲੋਂ ਇਹ ਪਰਿਵਾਰ ਦਾ ਇੱਕ ਲੱਖ ਰੁਪਏ ਦੇ ਨਾਲ ਜਿਹੜਾ ਮਾਨ ਸਨਮਾਨ ਮਾਤਾ ਜੀ ਦਾ ਕਰਦੇ ਆ, ਤਾਂ ਕਿ ਕੋਈ ਵੀ ਜ਼ਾਲਮ ਸਰਕਾਰ ਇਹਨਾਂ ਦਾ ਮੀਟਰ ਨਾ ਵੱਟ ਸਕੇ। ਦੁਖੀ ਪਰਿਵਾਰ ਹੈ, ਸ਼ਹੀਦ ਪਰਿਵਾਰ ਹੈ, ਸਾਡੀ ਕੌਮ ਦਾ ਲੋੜਵੰਦ ਪਰਿਵਾਰ ਹੈ। ਅਣਗੌਲਿਆ ਕੀਤਾ ਗਿਆ ਹਰੇਕ ਜਥੇਬੰਦੀਆਂ ਸੁਸਾਇਟੀਆਂ ਵੱਲੋਂ। ਕਈ ਵਾਰ ਮਾਤਾ ਜੀ ਨੇ ਜ਼ਿਕਰ ਕੀਤਾ ਸੀ ਵੀ ਮੇਰਾ ਪੁੱਤ ਮੀਟਰ ਪੱਟਿਆ ਜਾਣਾ। ਆ ਬਿੱਲ ਸਾਹਮਣੇ ਆ, ਜੇ ਕਿਤੇ ਮੀਡੀਆ ਨੇ ਦੇਖਣਾ ਹੋਵੇ ਮੀਡੀਆ ਨੇ ਦੇਖ ਲੇ। ਨੌਜਵਾਨ ਪੁੱਤ ਦਾ ਹਜੇ ਨੌ ਤਰੀਕ ਨੂੰ ਭੋਗ ਪਿਆ, ਛੋਟੇ ਛੋਟੇ ਉਹਦੇ ਬੱਚੇ ਆ, ਕੋਈ ਆਸਰਾ ਨਹੀਂ। ਮੈਂ ਧੰਨਵਾਦ ਕਰਦਾ ਰਿਣੀ ਆ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ ਦਾ, ਜੋ ਇੱਕ ਮਨੁੱਖਤਾ ਦੀ ਮੂਰਤ ਨੇ। ਉਹਨਾਂ ਵੱਲੋਂ ਅੱਜ ਮਾਤਾ ਜੀ ਨੂੰ ਇੱਕ ਲੱਖ ਰੁਪਏ ਦੀ ਜਿਹੜੀ ਸੇਵਾ ਅਸੀਂ ਦੇ ਰਹੇ ਹਾਂ ਜੀ, ਮਾਤਾ ਜੀ ਕਬੂਲ ਕਰਿਓ। ਜੋ ਕੋਈ ਸਾਥੋਂ ਗਲਤੀਆਂ ਹੋ ਗਈਆਂ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਰਮਾਂ ਭਾਗਾਂ ਵਾਲੇ ਕਰਾਉਂਦੇ ਨੇ, ਆਮ ਨਹੀਂ ਕਰਾਉਂਦੇ। ਜਿਨ੍ਹਾਂ ਦੇ ਦਿਲ ਵੱਡੇ ਨੇ, ਜਿਨ੍ਹਾਂ ਦੀਆਂ ਅਕਾਲ ਪੁਰਖ ਨੇ ਡਿਊਟੀਆਂ ਲਾਈਆਂ ਨੇ, ਇਹ ਉਹ ਕੰਮ ਕਰਦੇ ਆ ਇਹ ਸੂਰਮਿਆਂ ਵਾਲੇ। ਸੋ ਹੋਣਾ ਵੀ ਚਾਹੀਦਾ ਹੈ ਲੋੜਵੰਦਾਂ ਨੂੰ। ਤੇ ਜੇ ਕਿਹਦੇ ਕੋਲੇ ਪ੍ਰਮਾਤਮਾ ਨੇ ਖੁੱਲਾ ਡੁੱਲਾ ਦਿੱਤਾ ਹੈ, ਤਾਂ ਜੇ ਉਹ ਆਪਦਾ ਤਿਲ ਫੁੱਲ ਕੋਈ ਲਾ ਵੀ ਦਊਗਾ ਤਾਂ ਕੋਈ ਫਰਕ ਨਹੀਂ ਪੈਂਦਾ। ਸੋ ਬਹੁਤ ਵਧੀਆ ਲੱਗਿਆ ਤੁਹਾਡੇ ਪਿੰਡ ਦੇ ਵਿੱਚ ਆ ਕੇ, ਸਰੋਤੇ ਵੀ ਬਹੁਤ ਵਧੀਆ। ਤੁਸੀਂ ਭਾਈ ਮਾਨਤਾਨ ਵੀ ਨਾਲ ਸਾਡਾ ਕਰੀ ਜਾਂਦੇ ਹੋ ਤੇ ਸੁਣੀ ਵੀ ਜਾਂਦੇ ਹੋ, ਸਾਨੂੰ ਬਰਦਾਸ਼ਤ ਵੀ ਕਰੀ ਜਾਂਦੇ ਹੋ।
ਮੇਰਾ ਭਰਾ ਵੀ ਹੈ ਲਖਵਿੰਦਰ ਮੌੜ। ਹੁਣ ਇਹਨਾਂ ਨੇ ਡਿਊਟੀ ਲਾਈ ਸੀ ਕਿ ਸਰ ਮੈਂ ਦੋ ਚਾਰ ਮਿੰਟ ਤਾਂ ਆ ਕੇ ਜਾਣਾ, ਮੈਂ ਕੋਈ ਕਲਾਕਾਰ ਨਹੀਂ ਬਣ ਕੇ ਆਇਆ, ਮੈਂ ਤਾਂ ਭਰਾ ਬਣ ਕੇ ਆਇਆ। ਲਖਵਿੰਦਰ ਨੇ ਡਿਊਟੀ ਲਾਈ ਸੀ ਕਿ ਆਉਣਾ ਹੀ ਆਉਣਾ ਹੈ ਤੇ ਮੈਂ ਆਇਆਗਾ। ਸੋ ਸਭ ਤੋਂ ਪਹਿਲਾਂ ਜੀ ਸਾਰੀ ਕਮੇਟੀ ਨੂੰ, ਸੋ ਮੇਰੇ ਭਰਾ ਨਾਲ ਜਿੰਨੇ ਵੀ ਸੇਵਾਦਾਰ ਵੀਰ ਨੇ, ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ, ਕਿਉਂਕਿ ਇਦਾਂ ਦੇ ਉਪਰਾਲੇ ਜਿਗਰੇ ਵਾਲੇ ਬੰਦੇ ਹੀ ਕਰ ਸਕਦੇ ਹੁੰਦੇ ਨੇ। ਸੋ ਜਿੰਨੀਆਂ ਵੀ ਮੇਰੀਆਂ ਭੈਣਾਂ ਦੇ ਅੱਜ ਇੱਥੇ ਵਿਆਹ ਰੱਖੇ ਗਏ, ਵਿਆਹ ਕੀਤੇ ਗਏ ਨੇ, ਸੋ ਉਹਨਾਂ ਨੂੰ ਦੋਵੇਂ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਸੋ ਆਪਣੇ ਲਿਖੇ ਹੋਏ ਜਿੰਨੇ ਕੁ ਗਾਣੇ ਹੁਣ ਤੱਕ ਆਏ ਆ, ਤੁਸੀਂ ਸਾਰਿਆਂ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ ਹੈ, ਕਿਉਂਕਿ ਕਲਾਕਾਰ ਨੂੰ ਲੋਕ ਹੀ ਬਣਾਉਂਦੇ ਨੇ, ਯਾਰ ਦੋਸਤ ਭੈਣ ਭਰਾ ਹੀ ਬਣਾਉਂਦੇ ਹੁੰਦੇ ਆ, ਕਲਾਕਾਰ ਕੋਈ ਵੱਡਾ ਨਹੀਂ ਹੁੰਦਾ। ਕਈ ਮੇਰੇ ਜਮਾਤੀ ਵੀ ਖੜੇ ਨੇ ਇੱਧਰ, ਸਾਡੇ ਡਾਕੀਆ ਸਾਹਿਬ ਵੀ ਖੜੇ ਨੇ, ਮੇਰੇ ਅੰਕਲ ਜੀ।
ਹੁਣ ਤੱਕ ਆਪਣੇ ਲਿਖੇ ਹੋਏ ਜਿੰਨੇ ਵੀ ਗਾਣੇ ਤੁਸੀਂ ਸਾਰਿਆਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਟੌਰ ਨਾਲ ਛੜਾ ਰਹਿੰਦਾ, ਟੌਰ ਨਾਲ ਛੜਾ, ਸਭ ਫੜੇ ਜਾਣਗੇ। ਇੱਕ ਆਪਣਾ ਗਾਣਾ ਆਇਆ ਸੀ, ਮੈਂ ਉਹਦੀ ਹੁੱਕ ਲਾਈਨ ਤਾਂ ਨਹੀਂ ਬੋਲਦਾ ਕਿਉਂਕਿ ਕਾਰਜ ਇਦਾਂ ਦਾ ਹੈਗਾ। ਉਹਦੇ ਤੁਸੀਂ ਦੋ ਲਾਈਨਾਂ ਨੂੰ ਬਹੁਤ ਪਿਆਰ ਦਿੱਤਾ ਸੀ ਕਿ ਬੜੀ ਮਾੜੀ ਐ ਗਰਾਰੀ ਕੁੜੇ ਮਾਣਦੀ ਨਹੀਂ, ਤੂੰ ਚੰਗੀ ਤਰ੍ਹਾਂ ਸਰਬੇ ਨੂੰ ਜਾਣਦੀ, ਐਵੇਂ ਨਹੀਂ ਭਗਤਪੁਰੇ ਵਾਲਾ ਘੁੰਮਦਾ ਡੱਬ ਵਿੱਚ ਲੈ ਕੇ ਪੂਰੇ ਡੇਢ ਲੱਖ ਦਾ। ਅੱਗੇ ਤੁਹਾਨੂੰ ਪਤਾ ਹੀ ਹੈ ਕਿ ਕਿਹੜਾ ਗਾਣਾ ਸੀ। ਤੋਂ ਵੱਖ ਉਹ ਜਿੱਥੇ ਗੱਭਰੂ ਖਲੋਂਦਾ ਹੁੰਦਾ ਮੇਲੇ ਜਿੰਨਾ ਇਕੱਠ, ਉਹ ਹੁੰਦਾ ਸਾਡਾ ਵੀ ਵਜੂਦ ਸਾਰੀ ਦੁਨੀਆ ਤੋਂ ਵੱਖ। ਜਿੱਥੇ ਗੱਭਰੂ ਖਲੋਂਦਾ ਹੁੰਦਾ ਮੇਲੇ ਜਿੰਨਾ ਇਕੱਠ, ਆ ਹੁਣ ਤੱਕ ਘੁੰਮ ਲੈਂਦੇ ਅੱਧੀ ਦੁਨੀਆ, ਆ ਹੁਣ ਤੱਕ ਘੁੰਮ ਲੈਂਦੇ ਅੱਧੀ ਦੁਨੀਆ, ਆਏ ਦਿਨ ਇੰਡੀਆ ਤੋਂ ਬਾਹਰ ਹੋਣਾ ਸੀ। ਉਹ ਫਾਇਦਾ ਦੂਜਿਆਂ ਦਾ ਕੀਤਾ ਤਾਂਹੀਓ ਪਿੱਛੇ ਰਹਿ ਗਏ, ਹੁੰਦੇ ਮਤਲਬ ਅੱਜ ਨੂੰ ਸਟਾਰ ਹੋਣਾ ਸੀ। ਉਹ ਫਾਇਦਾ ਦੂਜਿਆਂ ਦਾ ਕੀਤਾ ਤਾਂਹੀਓ ਪਿੱਛੇ ਰਹਿ ਗਏ, ਹੁੰਦੇ ਮਤਲਬ ਅੱਜ ਨੂੰ ਸਟਾਰ ਹੋਣਾ ਸੀ। ਉਹ ਸਾਨੂੰ ਗਲ ਨਾਲ ਲਾ ਕੇ ਕਿਹਾ ਬੜਿਆਂ ਨੇ ਭਾਈ, ਆਪਾਂ ਜ਼ਿੰਦਗੀ ਦੀ ਖੋਲ ਕੇ ਕਿਤਾਬ ਰੱਖਤੀ। ਉਹ ਵਾਰੀ ਉਹਨਾਂ ਦੀ ਕੀ ਆਈ, ਕਹਿੰਦੇ ਕੌਣ ਕਿਹੜਾ ਭਾਈ, ਮੌਕੇ ਉੱਤੋਂ ਸਾਲਿਆਂ ਨੇ ਲੱਤ ਚੱਕਤੀ। ਉਹ ਸਾਡਾ ਰੱਬ ਹੀ ਸੀ ਜਿਹਨੇ ਯਾਰਾਂ ਨੂੰ ਬਚਾ ਲਿਆ, ਉਹ ਸਾਡਾ ਮੌਲਾ ਹੀ ਸੀ ਜਿਹਨੇ ਯਾਰਾਂ ਨੂੰ ਬਚਾ ਲਿਆ। ਉਹ ਨਹੀਂ ਹੁਣ ਨੂੰ ਤਾਂ ਆਪਾਂ ਤਾਰ ਤਾਰ ਹੋਣਾ ਸੀ। ਉਹ ਫਾਇਦਾ ਦੂਜਿਆਂ ਦਾ ਕੀਤਾ ਤਾਂਹੀਓ ਪਿੱਛੇ ਰਹਿ ਗਏ ਓਏ, ਹੁੰਦੇ ਮਤਲਬ ਵੀ ਅੱਜ ਨੂੰ ਸਟਾਰ ਹੋਣਾ ਸੀ। ਉਹ ਇੱਕ ਮਿਹਨਤਾਂ ਤੇ ਜੋਰ, ਦੂਜਾ ਬਾਬੇ ਉੱਤੇ ਡੋਰ, ਦਿਨ ਚੰਗੇ ਲੈ ਕੇ ਆਊਗਾ ਭਗਤ ਪੁਰੇ ਮੋੜ। ਉਹ ਜਿਉਂਦੇ ਰਹਿਣ ਯਾਰ ਜਿਹੜੇ ਨਾਲ ਖੜੇ ਨੇ, ਉਹ ਰੱਬ ਜਿਹੇ ਭਾਈ ਜਿਹੜੇ ਨਾਲ ਖੜੇ ਨੇ, ਉਹ ਕਿੱਥੋਂ ਸਰਬਿਆ ਮਾਨਾ ਕਲਾਕਾਰ ਹੋਣਾ ਸੀ। ਉਹ ਫਾਇਦਾ ਦੂਜਿਆਂ ਦਾ ਕੀਤਾ ਤਾਂਹੀਓ ਪਿੱਛੇ ਰਹਿ ਗਏ ਓਏ, ਹੁੰਦੇ ਮਤਲਬ ਵੀ ਅੱਜ ਨੂੰ ਸਟਾਰ ਹੋਣਾ ਸੀ। ਫਾਇਦਾ ਦੂਜਿਆਂ ਦਾ ਕੀਤਾ ਤਾਂਹੀਓ ਪਿੱਛੇ ਰਹਿ ਗਏ ਓਏ, ਹੁੰਦੇ ਮਤਲਬ ਵੀ ਅੱਜ ਨੂੰ ਸਟਾਰ ਹੋਣਾ ਸੀ। ਸੋ ਭਾਈ ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਜੇ ਕੋਈ ਗਲਤੀ ਹੋ ਗਈ ਆਪਦਾ ਬੱਚਾ ਆਪਦਾ ਭਰਾ ਸਮਝ ਕੇ ਮਾਫ ਕਰਿਓ। ਤੇ ਮੇਰੇ ਭਰਾ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਸਟੇਜ ਤੇ।
ਕੀ ਨਾਮ ਹੈ?
ਅ, KAIRE LIVE STAR channel ਦੇਖਣ ਵਾਲਿਆਂ ਨੂੰ ਗੁਰਫਤਿਹ ਅਰਜ਼ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਸੀਰ ਸਿੰਘ ਹੈ ਜੀ, ਸਿੱਖ ਸੇਵਾ ਸੋਸਾਇਟੀ ਪੰਜਾਬ।
ਹਾਂਜੀ ਸਿੰਘ ਸਾਹਿਬ ਜੀ, ਅੱਜ ਕਿੰਨੀਆਂ ਬੱਚੀਆਂ ਦੇ ਆਨੰਦ ਕਾਰਜ ਕੀਤੇ ਗਏ ਨੇ?
ਅ, ਵੀਰ ਜੀ, ਅਸੀਂ ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ ਹਰੇਕ ਸਾਲ ਹੀ ਲੋੜਵੰਦ ਬੱਚਿਆਂ ਦੇ ਕਾਰਜ ਕਰਦੇ ਹਾਂ। ਅੱਜ ਜਿਹੜੀ ਅਸੀਂ ਵਿਦੇਸ਼ੀ ਵੀਰਾਂ ਦੇ ਸਹਿਯੋਗ ਦੇ ਨਾਲ ਛੇ ਜਿਹੜੀਆਂ ਬੇਸਹਾਰਾ ਲੋੜਵੰਦ ਬੱਚੀਆਂ ਸੀ, ਉਹਨਾਂ ਦੇ ਆਨੰਦ ਕਾਰਜ ਕੀਤੇ ਗਏ ਆ ਜੀ।
ਸੋ ਇੱਕ ਅਹ, ਕਿ- ਕਿਹਨਾਂ ਵੱਲੋਂ ਕੀਤੇ ਗਏ ਜੀ?
ਸਾਡੇ ਸਤਿਕਾਰਯੋਗ ਵੀਰ ਹਰੇਕ ਸਾਲ ਹੀ ਵੀਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ ਟੋਰਾਂਟੋ, ਉਹਨਾਂ ਦਾ ਭੈਣ ਦਾ ਜੋ ਪਰਿਵਾਰ ਹੈ ਯੂ ਐਸ ਏ ਤੋਂ ਵਿਰਕ ਪਰਿਵਾਰ, ਉਹਨਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਫਰੈਂਡ ਸਰਕਲ ਦੇ ਵਿੱਚੋਂ ਸਹਿਯੋਗ ਦੇ ਨਾਲ ਤਕਰੀਬਨ ਤਿੰਨ ਬੱਚੀਆਂ ਦੇ ਕਾਰਜ ਕੀਤੇ ਗਏ। ਇੱਕ ਬੱਚੀ ਗੁਰਦੀਪ ਭਾਜੀ ਆਸਟ੍ਰੇਲੀਆ, ਉਹਨਾਂ ਵੱਲੋਂ, ਇੱਕ ਬੱਚੀ ਜਿਹੜੀ ਅ, ਵੀਰ ਅਵਤਾਰ ਸਿੰਘ ਜੀ ਯੂ ਐਸ ਏ ਤੇ ਉਹਨਾਂ ਦੇ ਭਰਾਤਾ ਵੀਰ ਹਰਪਾਲ ਸਿੰਘ ਜੀ ਇੰਗਲੈਂਡ, ਉਹਨਾਂ ਵੱਲੋਂ, ਨਾਲ ਦੀ ਨਾਲ ਹੀ ਇੱਕ ਵੀਰ ਰਣਜੀਤ ਸਿੰਘ ਜੀ ਕੈਨੇਡਾ, ਵੀਰ ਅੰਮ੍ਰਿਤਪਾਲ ਸਿੰਘ ਜੀ ਐਬਸਫੋਰਡ ਬੀ ਸੀ ਅਤੇ ਨਾਲ ਉਹਨਾਂ ਦੇ ਸਤਿਕਾਰਯੋਗ ਚਾਚਾ ਵੀਰ ਬਲਵਿੰਦਰ ਸਿੰਘ ਜੀ, ਉਹਨਾਂ ਵੱਲੋਂ ਕੀਤੀ ਗਈ ਹੈ। ਇੱਕ ਬੱਚੀ ਦੀ ਜਿਹੜੀ ਸੇਵਾ ਸੀ ਸਾਡੀ ਕਰਮਜੀਤ ਕਾਇਮ ਭੈਣ ਜੀ ਇੰਗਲੈਂਡ, ਮਨਦੀਪ ਕੌਰ ਭੈਣ ਜੀ ਅ, ਇੰਗਲੈਂਡ ਤੋਂ, ਨਾਲ ਦੀ ਨਾਲ ਹੀ ਹਰਜਿੰਦਰ ਸਿੰਘ ਧਾਮੀ ਵੀਰ ਜੀ ਇੰਗਲੈਂਡ ਤੋਂ, ਹਾਂਗਕਾਂਗ ਦੀਆਂ ਭੈਣਾਂ ਭੈਣ ਪਿੰਦਰ ਕੌਰ, ਬਲਜੀਤ ਕੌਰ, ਉਹਨਾਂ ਦੇ ਸਹਿਯੋਗ ਦੇ ਨਾਲ ਪਿੰਕੀ ਸ਼ਰਮਾ ਭੈਣ ਜੀ ਹਾਂਗਕਾਂਗ ਤੋਂ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੇ ਅੱਜ ਇਹ ਸਾਰੇ ਕਾਰਜ ਹੋਏ ਆ ਜੀ, ਵੀਰ ਮੇਜਰ ਸਿੰਘ ਜੀ ਅ, ਕੈਨੇਡਾ, ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਅ, ਜਿਨ੍ਹਾਂ ਦੀ ਬਦੌਲਤ ਅੱਜ ਤਕਰੀਬਨ ਇੱਕ ਲੱਖ ਰੁਪਈਆ ਸ਼ਹੀਦ ਭਾਈ ਰੇਸ਼ਮ ਸਿੰਘ ਜੀ ਮਾੜੀ ਮੁਸਤਫਾ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਗਿਆ, ਕਿਉਂਕਿ ਉਹਨਾਂ ਦਾ ਬਿੱਲ ਇੰਨਾ ਜ਼ਿਆਦਾ ਆ ਚੁੱਕਿਆ ਸੀ, ਮੀਟਰ ਵੱਟਣ ਲੱਗੇ ਸੀ ਬਿਜਲੀ ਵਾਲੇ। ਇੱਕ ਉਹਨਾਂ ਦੇ ਨੌਜਵਾਨ ਬੇਟੇ ਦੀ ਡੈਥ ਹੋ ਗਈ ਆ, ਪਿਛਲੀ ਨੌਂ ਤਰੀਕ ਨੂੰ ਹੀ ਭੋਗ ਪਿਆ, ਪਰਿਵਾਰ ਦਾ ਬਹੁਤ ਬੁਰਾ ਹਾਲ ਸੀ। ਇਹ ਸੇਵਾ ਵੀ ਜਿਹੜੀ ਜਥੇਦਾਰ ਰਣਜੀਤ ਸਿੰਘ ਜੀ ਦੇ ਹਿੱਸੇ ਆਈ ਹੈ ਸ਼ਹੀਦ ਪਰਿਵਾਰ ਦੀ।
ਤੇ ਸਿੰਘ ਸਾਹਿਬ ਜੀ, ਤੁਹਾਡੀ ਸੁਸਾਇਟੀ ਵੱਲੋਂ ਹੋਰ ਕੀ ਸੇਵਾਵਾਂ ਨਿਭਾਈਆਂ ਨੇ?
ਸੁਸਾਇਟੀ ਵੱਲੋਂ ਸਮੇਂ-ਸਮੇਂ ਤੇ ਜੀ ਜਿਹੜੇ ਵੀਰ ਇਲਾਜ ਨਹੀਂ ਕਰਾ ਸਕਦੇ ਉਹਨਾਂ ਦਾ ਇਲਾਜ ਕਰਾ ਕੇ ਦੇਣਾ, ਨਸ਼ੇ ਤੋਂ ਛੁਡਾਉਣਾ, ਗੱਤਕੇ ਗੁਰਬਾਣੀ ਦਾ ਪ੍ਰਚਾਰ ਕਰਨਾ, ਅ, ਹਰ ਇੱਕ ਤਰ੍ਹਾਂ ਦੀ ਤਕਰੀਬਨ ਲੋੜਵੰਦ ਪਰਿਵਾਰਾਂ ਦੀ ਸੇਵਾ, ਜਿਹੜਾ ਮੰਥਲੀ ਰਾਸ਼ਨ ਦੇਣਾ, ਉਹ ਸਾਰੀਆਂ ਇਹ ਸੇਵਾ ਨਿਰੰਤਰ ਜਾਰੀ ਹੈ ਜੀ।
ਸਿੰਘ ਸਾਹਿਬ ਜੀ, ਤੁਹਾਡੇ ਅਹ, ਜਥੇਬੰਦੀ ਵੱਲੋਂ ਤਕਰੀਬਨ ਜੋ ਸਰਕਾਰਾਂ ਵਾਅਦੇ ਕਰਦੀਆਂ, ਤੁਹਾਡੀ ਸੁਸਾਇਟੀ ਵੱਲੋਂ ਮਤਲਬ ਕਿ ਲੋੜਵੰਦ ਅਹ, ਲੋਕਾਂ ਨੂੰ ਸਹਾਇਤਾ ਕੀਤੀ ਜਾਂਦੀ ਹੈ, ਬੇਘਰਾਂ ਨੂੰ ਘਰ ਪਾ ਕੇ ਦਿੱਤੇ ਜਾਂਦੇ ਆ। ਜਿੱਥੇ ਕਿ ਸਰਕਾਰਾਂ ਵਾਅਦੇ ਕਰਕੇ ਵੀ ਪੂਰੇ ਨਹੀਂ ਕਰਦੀਆਂ, ਉੱਥੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਰਕਾਰਾਂ ਨੇ ਚੁਟਕੀਆਂ ਮਾਰ ਕੇ, ਉਹ ਗਗਨ ਮਾਨ ਸੀ, ਉਹਨੇ ਚੁਟਕੀਆਂ ਨਾਲ ਕਿਹਾ ਸੀ ਐਮਐਸਪੀ ਦੇਵਾਂਗੀ, ਪੰਜ ਮਿੰਟਾਂ 'ਚ ਦੇ ਦਿਆਂਗੇ, ਅੱਜ ਤੱਕ ਨਹੀਂ ਮਿਲੀ। ਭਗਵੰਤ ਮਾਨ ਨੇ ਹੜ੍ਹਾਂ 'ਚ ਕਿਹਾ ਮੁਰਗੀ ਬੱਕਰੀ ਦੇ ਪੈਸੇ ਦਊਂਗਾ, ਹਾਲੇ ਤੱਕ ਨਹੀਂ ਮਿਲੇ। ਅਸੀਂ ਹੜ੍ਹਾਂ 'ਚ ਅ, ਲੋਕਾਂ ਦੀ ਮਦਦ ਕੀਤੀ ਆ ਘਰ ਘਰ ਜਾ ਕੇ। ਇਹਨਾਂ ਨੇ ਗੱਟੇ ਤੱਕ ਵੀ ਨਹੀਂ ਦਿੱਤੇ ਗਏ, ਅ, ਨਹਿਰਾਂ ਦਾ ਪਾੜ ਬੰਦ ਕਰਨ ਨੂੰ ਗੱਟੇ ਅਸੀਂ ਲੋਕਾਂ ਤੋਂ ਅ, ਮੁੱਲ ਲੈਤੇ ਗਏ। ਸਰਕਾਰਾਂ ਵਾਅਦੇ ਕਰ ਲੈਂਦੀਆਂ ਵੋਟ ਵੋਟ ਦੀ ਰਾਜਨੀਤੀ 'ਚ, ਪਰ ਬਹੁਤ ਘੱਟ ਪੂਰੇ ਹੁੰਦੇ ਆ। ਜਿਵੇਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਅੱਜ ਤੱਕ ਨਹੀਂ ਮਿਲਿਆ, ਉਹ ਸ਼ਾਇਦ ਜਦੋਂ ਇੱਕ ਮਹੀਨਾ ਕਰੇਗਾ ਉਦੋਂ ਭਾਵੇਂ ਦੇ ਦੇਣ। ਇਸ ਕਰਕੇ ਅਸੀਂ ਮੰਥਲੀ ਜਿਹੜੀ ਪੈਨਸ਼ਨ ਦਿੰਦੇ ਹਾਂ ਤਿੰਨ ਤਿੰਨ ਹਜ਼ਾਰ ਮਹੀਨਾ, ਤੁਸੀਂ ਪਰਿਵਾਰਾਂ ਨੂੰ ਪੁੱਛ ਸਕਦੇ ਹੋ ਵੀ ਮਿਲਦੀ ਹੈ। ਪਹਿਲੇ ਹਫ਼ਤੇ ਨਿਊਜ਼ੀਲੈਂਡ ਵਾਲੇ ਵੀਰਾਂ ਵੱਲੋਂ ਅਸੀਂ ਜਿਹੜੇ ਸ਼ਹੀਦ ਪਰਿਵਾਰ ਆ ਸਾਡੇ ਕੋਲ, ਉਹਨਾਂ ਨੂੰ ਮੰਥਲੀ ਪੈਨਸ਼ਨ ਤਿੰਨ ਤਿੰਨ ਹਜ਼ਾਰ ਰੁਪਇਆ ਪਹਿਲੇ ਮਹੀਨੇ ਦੇ ਪਹਿਲੇ ਹਫ਼ਤੇ ਦੇ ਦਿੰਦੇ ਆ ਜੀ। ਕੋਈ ਲਾਰਾ ਨਹੀਂ, ਕੋਈ ਇਹਦੇ 'ਚ ਕੋਈ ਰਾਜਨੀਤੀ ਨਹੀਂ ਕਿਸੇ ਤਰ੍ਹਾਂ ਦੀ।
ਅਹ, ਜਥੇਬੰਦੀਆਂ, ਤੁਹਾਡੀਆਂ ਇਹ ਅਥਾਹ ਸੇਵਾਵਾਂ ਜਿਹੜੀਆਂ ਨਿਭਾਈਆਂ ਜਾਂਦੀਆਂ ਨੇ, ਕਿਹਨਾਂ ਦੇ ਸਹਿਯੋਗ ਦੇ ਨਾਲ ਅਹ, ਕੀਤੀ ਜਾ ਰਹੀ ਹੈ?
ਇਹ ਜੀ ਜਿਹੜੇ ਸਾਡੇ ਕੰਮਾਂ ਨੂੰ ਪਿਆਰ ਕਰਦੇ ਆ, ਬੜੇ ਲੰਮੇ ਚਿਰ ਤੋਂ ਸਾਡੇ ਨਾਲ ਖੜੇ ਆ ਵਿਦੇਸ਼ਾਂ ਦੀ ਧਰਤੀ ਦੇ ਵਿੱਚ, ਆਸਟ੍ਰੇਲੀਆ ਤੋਂ, ਕੈਨੇਡਾ ਤੋਂ, ਯੂ ਐਸ ਏ ਤੋਂ, ਅਮਰੀਕਾ, ਹਾਂਗਕਾਂਗ, ਛੋਟੀਆਂ ਸਾਰੀਆਂ ਕੰਟਰੀਆਂ ਦੇ ਵਿੱਚ ਸਾਨੂੰ ਚਾਹਣ ਵਾਲੇ ਮਿੱਤਰ ਪਿਆਰੇ ਆ ਜੀ। ਉਹਨਾਂ ਦੇ ਦਸਵੰਧ ਨਾਲ ਹੀ ਇਹ ਕੰਮ ਚੱਲਦਾ, ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਸਿਰਫ ਹੱਥਾਂ ਨਾਲ ਸੇਵਾ ਕਰ ਸਕਦੇ ਹਾਂ।